का जाप करें। उसके बाद में जो हमारे विभिन्न कलाकार आए हैं, वो अपना आज देशभक्ति के लिए, बाबा साहब अंबेडकर जी के लिए और प्रभु रत्नाकर जी महाराज ने जो ये जो तिरंगा धर्म ध्वज लग रहा है ना, ये वाल्मीकि धर्म ध्वज है और ये जो हमारे देश का ध्वज है। और धर्म और देश दोनों ही उत्तम है, इसलिए धर्म का ध्वज चार रंग का और देश का ध्वज जो है तिरंगा तीन रंग का। तो आओ हम सभी मूल मंत्र मुक्ति माला करें। जो बोले सो निर्भय। भगवान वाल्मीकि महाराज की जय। प्रभु रत्नाकर सतगुरु मेरे नित रहे चरण में शीश, जिन्हों
अनपढ़ता से हमको बचना, अपना मिशन पढ़ाई हो, अपना मिशन पढ़ाई हो। दलित कौम के तन पे हमेशा नून भूत और छाई हो। दलित कौम के तन पे हमेशा नून भूत और छाई हो। बाबा साहब का था ये सपना, अनपढ़ता से हमको बचना।
उत्कल बंगा, विंध्य हिमाचल यमुना गंगा, उच्छल जलधि तरंगा। तव शुभ नामे जागे, तव शुभ आशीष मागे, गाहे तव जय गाथा। जन गण।
ਕੋਈ ਸਰਕਾਰ ਨਹੀਂ ਆਊਗੀ ਜਿਹੜਾ ਦਸ ਲੱਖ ਦੀ ਇੰਸ਼ੋਰੈਂਸ ਦੇ ਕੇ ਗਰੀਬਾਂ ਦਾ ਇੰਸ਼ੋਰੈਂਸ ਕਰੂਗਾ।
ਬਹੁਤ ਬਹੁਤ ਧੰਨਵਾਦ MLA ਸਾਹਿਬ, ਕਿਉਂਕਿ ਗਣਤੰਤਰ ਦਾ
Thank you.
ਬਾਈ ਦੇ ਵਰਗੀ ਹੋਵੇ ਮਾਂ ਮੇਰੀ ਨੀ, ਭੀਮ ਰਾਓ ਦੇ ਬਾਪ ਦੀ ਬਣ ਕੇ ਧੀ ਹੋਵਾਂ।
ਸਤਿਕਾਰਯੋਗ ਐਮਐਲਏ ਹਲਕਾ ਸੈਂਟਰਲ ਤੋਂ ਅਸ਼ੋਕ ਪ੍ਰਸ਼ਰ ਪੱਪੀ ਭਾਜੀ, ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਆਂਟੀ ਸੁਖਚੈਨ ਕੌਰ ਗੋਗੀ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਪੰਜਾਬ ਸ੍ਰੀ ਸੰਜੀਵ ਅਰੋੜਾ ਜੀ ਦੇ ਪਰਿਵਾਰਕ ਮੈਂਬਰ ਸਾਕਸ਼ੀ ਅਰੋੜਾ ਜੀ ਤੇ ਤਮਾਮ ਮੇਰੇ ਸਾਹਮਣੇ ਬੈਠੇ ਮੇਰੇ ਵੱਡੇ ਭੈਣ ਤੇ ਮੇਰੇ ਭਰਾ, ਛੋਟੇ ਬੱਚਿਓ, ਅੱਜ ਦੇ ਇਸ ਗਣਤੰਤਰ ਦਿਵਸ ਦੀਆਂ ਤੁਹਾਨੂੰ ਤੁਹਾਨੂੰ ਤੇ ਤੁਹਾਡੇ ਸਾਰੇ ਪਰਿਵਾਰ ਨੂੰ ਕੈਬਨਿਟ ਮੰਤਰੀ ਸ਼੍ਰੀ ਸੰਜੀਵ ਅਰੋੜਾ ਜੀ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ। ਬਾਬਾ ਸਾਹਿਬ ਦੇ ਦਿੱਤੇ ਹੋਏ ਨਕਸ਼ੇ ਕਦਮਾਂ ਦੇ ਉੱਤੇ ਆਪਾਂ ਸਾਰਿਆਂ ਨੇ ਚੱਲਦੇ ਹੋਏ ਅੱਜ ਇਹ ਪ੍ਰਣ ਕਰਨਾ ਜਿਹੜੀ ਇਹ ਆਪਣੇ
ਦੇ ਉੱਪਰ ਘੁਮਾਰ ਮੰਡੀ ਦੇ ਇਸ ਖੇਤਰ ਦੇ ਵਿੱਚ ਰਾਸ਼ਟਰੀ ਧਵਜ ਫਹਿਰਾਉਣ ਦੀ ਜਿਹੜੀ ਮੁਹਿੰਮ ਰੱਖੀ ਗਈ ਹੈ, ਮੈਂ ਵਾਕਈ ਮੇਰੇ ਵੱਡੇ ਭਾਈ ਸਾਹਿਬ ਅਸ਼ੋਕ ਪ੍ਰੈਸ਼ਰ ਪੱਪੀ ਜੀ ਨੇ ਕਿਹਾ ਕਿ ਇਸ ਏਰੀਏ ਦੇ ਵਿੱਚ ਆਉਣ ਤੇ ਉਹ ਸ਼ਖਸ ਯਾਦ ਆ ਜਾਂਦਾ ਹੈ ਜਿਹੜਾ ਯਾਰਾਂ ਦਾ ਯਾਰ, ਹਰ ਸੁੱਖ ਦੁੱਖ 'ਚ ਖੜਨ ਵਾਲਾ ਸਾਡਾ ਵੱਡਾ ਭਾਈ ਗੋਗੀ, ਜਿਨ੍ਹਾਂ ਨੇ ਬਹੁਤ ਸੰਘਰਸ਼ ਦੇ ਨਾਲ ਘੱਟੋ ਘੱਟ ਪੰਦਰਾਂ ਸਾਲ ਨੂੰ ਬਤੌਰ ਕੌਂਸਲਰ ਲੜਦੇ ਰਹੇ, ਫਿਰ ਐਮਐਲਏ ਬਣੇ। ਲੇਕਿਨ ਜਿਸ ਤਰ੍ਹਾਂ ਪੱਪੀ ਭਾਈ ਸਾਹਿਬ ਨੇ ਕਿਹਾ ਕਿ ਇਹ
ਬਾਲੀ ਜੀ ਔਰ ਜੋਸ਼ੀ ਸਾਹਿਬ, ਸਾਡੇ ਵਿਪਨ ਜੀ, ਸਨੀ ਗੋਗਲਾ ਜੀ, ਸਾਰਿਆਂ ਦਾ ਮੈਂ ਦਿਲ ਦੀ ਗਹਿਰਾਈ ਤੋਂ ਧੰਨਵਾਦੀ ਹਾਂ। ਤੁਸੀਂ ਆਪਣੇ ਕੀਮਤੀ ਰੁਝੇਵੇਂ ਵਿੱਚ ਸਮਾਂ ਕੱਢਿਆ। ਇੱਕ ਮਿੰਟ ਇੱਧਰ ਸਾਡੀ ਮਹਿਲਾ ਵਿੰਗ ਦੀ ਅਧਿਅਕਸ਼।
ਇਸ ਪਾਵਨ ਦਿਨ ਦੇ ਉੱਪਰ ਮੈਂ ਆਪਣੇ ਵੱਲੋਂ, ਬ੍ਰਾਹਮਣ ਵੈਲਫੇਅਰ ਬੋਰਡ ਪੰਜਾਬ ਸਰਕਾਰ ਦੇ ਵੱਲੋਂ, ਰਿਸਪੈਕਟਡ ਸੰਜੀਵ ਅਰੋੜਾ ਜੀ ਦੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਵੀ ਦੇਣਾ ਔਰ
ਛੱਬੀ ਜਨਵਰੀ ਦੀਆਂ ਬਹੁਤ ਬਹੁਤ ਮੁਬਾਰਕਾਂ। ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਜੀ, ਚੇਅਰਮੈਨ ਬ੍ਰਾਹਮਣ ਕਲਿਆਣ ਬੋਰਡ ਦੇ ਪੰਕਜ ਸ਼ਾਰਦਾ ਜੀ, ਮੇਰਾ ਛੋਟਾ ਵੀਰ ਚੇਤਨ ਥਾਪਰ ਜੀ, ਸਾਰੇ ਹੀ ਗਣਮਾਨਿਆ ਵਿਅਕਤੀ ਇੱਥੇ ਔਰ ਅੱਜ ਦੇ।
ਲਓ ਲਓ। ਸੁਰਿੰਦਰ ਰਸੀਲਾ ਜੀ, ਜਤਿੰਦਰ ਬਾਲੀ ਜੀ, ਆਪਣੇ ਪ੍ਰਮੋਦ ਚੰਦੇਲੀਆ ਜੀ, ਮਨੋਜ ਪ੍ਰਕਾਸ਼ ਜੀ ਔਰ ਧਰਮਪਾਲ ਸਨੇਹੀ ਜੀ, ਇਹਨਾਂ ਨੂੰ ਵੀ ਆਪਾਂ ਸਮਾਜ ਰਤਨ ਅਵਾਰਡ ਤੋਂ ਵੀ ਸਨਮਾਨਿਤ ਕਰਾਂਗੇ।
Please let K.
ਚੱਲ ਯਾਰ।
ਇੱਧਰ ਆ ਜਾ ਬਸ।
ਚਾਰ ਚਾਰੋਂ ਚਾਰਾਂ ਨੂੰ ਖੜਾਓ।
ਉਹ ਯਾਰ, ਫੋਟੋ ਨਾ ਲਓ।
ਫੋਟੋ ਨਾ ਲਓ।
ਨਹੀਂ, ਇਹਨਾਂ ਦੀ ਫੋਟੋ ਨਾ ਲਓ।
माता की, भारत माता की, वंदे वंदे, ਜੋ ਬੋਲੇ ਸੋ ਨਿਰਭੈ। ਹਾਂਜੀ, ਅਸ਼ੋਕ ਪ੍ਰੈਸ਼ਰ ਪੱਪੀ। ਆ ਜਾਓ ਇੱਧਰ ਕੇਪੀ ਦਾਨਵ ਜੀ, ਕੁਛ ਰਾਜ ਪਿੱਤੂ ਗਿੱਲ ਜੀ, ਆਓ ਨਾਲ ਇੱਧਰ। ਆਓ, ਆਓ। ਹਾਂ, ਇੱਧਰ ਖੜੋ ਨਾਲ। ਭਾਬੀ ਜੀ, ਨੇੜੇ ਆਓ ਨਾ ਤੁਸੀਂ, ਇੱਧਰ ਵਿੱਚ ਆਓ, ਇੱਧਰ ਬੁਲਾਓ ਡਾਕਟਰ ਸਾਹਿਬ ਸੁਖਚੈਨ ਕੌਰ ਬਸੇ, ਵਿੱਚ ਆ ਜਾਓ।
ਪਿੱਛੇ ਖੜੇ ਕਹਿ ਭਾਬੀ ਨੂੰ, ਭਾਬੀ ਇੱਥੇ ਆਓ, ਆਓ ਆਓ।
ਆ ਜਾਓ, ਆ ਜਾਓ ਨਾਲ।
ਆਪਾਂ ਆਓ ਭਾਬੀ,
ਸੋ ਹੁਣ
ਆ ਛੱਬੀ ਜਨਵਰੀ ਕੀ ਕਹਿਣਾ ਚਾਹੁੰਦੇ ਸਰ?
ਛੱਬੀ ਜਨਵਰੀ ਨੂੰ ਅੱਜ ਦੇ ਦਿਨ ਸੰਵਿਧਾਨ ਲਾਗੂ ਹੋਇਆ ਸੀਗਾ ਤੇ ਮੈਂ ਸਾਰੇ ਭਾਰਤ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ ਸਤੱਤਰ ਗਣਤੰਤਰ ਉਹਦੀਆਂ ਦਿਵਸ ਦੀਆਂ, ਵੀ ਸਾਰੇ ਸਾਰੇ ਭਾਰਤ ਵਾਸੀ ਰਹਿਣ ਹਮੇਸ਼ਾ ਲਈ ਸਦਾ ਖੁਸ਼ ਰਹਿਣ, ਪਰਮਾਤਮਾ ਹਰ ਚੀਜ਼ ਦੇਵੇ ਉਹਨਾਂ ਨੂੰ। ਭਾਰਤ ਮਾਤਾ ਕੀ ਜੈ, ਬੰਦੇ ਮਾਤਰਮ।
ਠੀਕ ਹੈ ਸਰ। ਹਾਂਜੀ ਸਰ, ਅੱਜ ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਛੱਬੀ ਜਨਵਰੀ ਦਾ ਗਣਤੰਤਰ ਦਿਵਸ ਦਾ, ਅੱਜ ਤੁਸੀਂ ਵੀ ਇੱਕ ਫੰਕਸ਼ਨ ਕਰਵਾਇਆ ਜਿੱਥੇ ਝੰਡਾ ਲਹਿਰਾਇਆ ਗਿਆ, ਬਹੁਤ ਸਾਰੇ ਚੀਫ ਗੈਸਟ ਵੀ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਾਰਿਆਂ ਤੋਂ ਪਹਿਲਾਂ ਤਾਂ ਸਭ ਨੂੰ ਵਧਾਈਆਂ ਦੇਣਾ ਚਾਹੁੰਦੇ ਵੀ ਛੱਬੀਵੇਂ ਸਤੱਤਰਵੇਂ ਗਣਤੰਤਰ ਦਿਵਸ 'ਤੇ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਤਹਿ ਦਿਲੋਂ ਬਹੁਤ ਬਹੁਤ ਮੁਬਾਰਕਾਂ ਆ। ਅਤੇ ਅਸੀਂ ਬਸ ਆਪਣੇ ਜਿਹੜੇ ਦੋਸਤ ਨੇ, ਭਰਾ ਨੇ, ਰਿਸ਼ਤੇਦਾਰ, ਸਾਰਿਆਂ ਨੂੰ ਕਹਿੰਦਾ ਪੜ੍ਹੋ ਲਿਖੋ, ਸੰਘਰਸ਼ ਕਰੋ। ਜੇ ਆਪਾਂ ਪੜ੍ਹਾ ਲਿਖਾਂਗੇ ਤਾਂ ਹੀ ਆਪਾਂ ਜੱਜ, ਡਾਕਟਰ ਬਣ ਸਕਦੇ ਹਾਂ। ਅਤੇ ਨਸ਼ਿਆਂ ਤੋਂ ਦੂਰ ਰਹਿਣ, ਨਸ਼ਿਆਂ ਤੋਂ ਰਾਹਤ ਕਰਨ, ਕਿਉਂਕਿ ਇੱਕ ਨਸ਼ਾ ਹੀ ਆ ਜਿਹੜਾ ਸਾਰੇ ਘਰ ਨੂੰ ਬਰਬਾਦ ਕਰ ਦਿੰਦਾ ਆ। ਅਤੇ ਆਪਣੇ ਪਰਿਵਾਰ ਨੂੰ ਵੱਧ ਤੋਂ ਵੱਧ ਪੜ੍ਹਾਓ ਲਿਖਾਓ।
ਸਰ, ਕਿੱਦਾਂ ਲੱਗਦਾ ਤਕਰੀਬਨ ਤਕਰੀਬਨ ਸਾਡੇ ਗੁਰੂਆਂ ਨੇ ਜਾਂ ਮਹਾਂਪੁਰਸ਼ਾਂ ਨੇ ਤਕਰੀਬਨ ਕਲਮ ਚੱਕੀ ਸੀ ਜਾਂ ਅੰਬੇਦਕਰ ਸਾਹਿਬ ਨੇ ਵੀ ਕਲਮ ਚੱਕੀ ਸੀ, ਅੱਜ ਸਾਡੇ ਲੋਕਾਂ ਨੇ ਉਹ ਦੂਜੇ ਹਥਿਆਰ ਚੱਕ ਕੇ ਕਰ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹ ਲੋਕ ਬੇਵਕੂਫ ਆ ਜਿਹੜੇ ਸਾਡੇ ਬਜ਼ੁਰਗਾਂ ਨੇ ਕਲਮ ਚੱਕੀ ਸੀ, ਉਹਨਾਂ ਦਾ ਕੀਤਾ ਹੀ ਆ ਵੀ ਜਿਹੜੇ ਅੱਜ ਅਸੀਂ ਆਪਣਾ ਬਿਜ਼ਨਸ ਕਰਨ ਲੱਗ ਗਏ, ਆਪਣੇ ਕਾਰੋਬਾਰ ਕਰਨ ਲੱਗ ਗਏ ਅਤੇ ਆਪਣੇ ਬੱਚਿਆਂ ਨੂੰ ਵਧੀਆ ਸ਼ਿਕਸ਼ਾ ਦੇਣ ਲੱਗ ਗਏ। ਇਹ ਉਹਨਾਂ ਦੀ ਦੇਣ ਹੀ ਹੈਗੀ ਆ।
ਅੱਜ ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਅੱਜ ਲਾਸਟ ਇਹੀ ਕਹਿਣਾ ਚਾਹੁੰਦੇ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾ ਲਿਖਾਓ। ਜੇ ਪੜ੍ਹ ਲਿਖੋਗੇ, ਬੱਚੇ ਸੰਘਰਸ਼ ਕਰੂਗੇ, ਮਾੜੇ ਸੰਗਤ ਤੋਂ ਦੂਰ ਰਹੋਗੇ, ਕਾਰੋਬਾਰ ਕਰਨਗੇ।
ਠੀਕ ਹੈ ਸਰ।
ਡਿੰਪਲ ਰਾਣਾ ਜੀ।
ਸਾਡਾ ਸੰਵਿਧਾਨ ਮਿਲਿਆ, ਉਹ ਸੰਵਿਧਾਨ ਜਿਹੜਾ ਪੂਰੇ ਵਿਸ਼ਵ ਦੇ ਵਿੱਚ ਸਭ ਤੋਂ ਵੱਧ ਵਿਸਤ੍ਰਿਤ ਹੈ, ਉਹ ਸੰਵਿਧਾਨ ਜਿਹਦੇ ਵਿੱਚ ਸਾਨੂੰ ਅ, ਅਧਿਕਾਰ ਵੀ ਨਾਲ ਮਿਲੇ ਨੇ, ਉਹ ਸੰਵਿਧਾਨ ਜਿਸ ਦੇ ਅਧੀਨ ਸ਼ਾਇਦ ਵੋਟ ਪਾਉਣ ਦਾ ਅਧਿਕਾਰ ਮਿਲਿਆ ਤੇ ਅੱਜ ਮਾਣ ਨਾਲ ਕਹਿ ਸਕਦੇ ਹਾਂ ਕਿ ਵੀ ਇੱਥੇ ਖੜ੍ਹ ਕੇ ਤੁਹਾਡੇ ਸਾਹਮਣੇ ਬੋਲਣ ਦਾ ਵੀ ਹੱਕ ਇਸ ਸੰਵਿਧਾਨ ਨੇ ਦਿੱਤਾ ਹੈ।
ਇਹ ਮੇਰੇ ਸਾਥੀ ਨੇ, ਬਹੁਤ ਦੋਸਤ ਨੇ।
ਸੋ ਅੱਜ ਸਤੱਤਰਵੇਂ ਗਣਤੰਤਰ ਦਿਵਸ ਤੇ ਜਿੱਥੇ ਮੈਂ ਸਮੂਹ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦੀ ਹਾਂ, ਉੱਥੇ ਮੈਂ ਆਸ ਵੀ ਕਰਦੀ ਹਾਂ ਕਿ ਅ, ਜੋ ਬਾਬਾ ਸਾਹਿਬ ਅੰਬੇਦਕਰ ਦੀ ਸੋਚ ਰਹੀ ਹੈ ਔਰ ਜਿਸ ਸੋਚ ਨੂੰ ਲੈ ਕੇ ਉਹ ਅੱਗੇ ਵਧਦੇ ਰਹੇ ਨੇ ਔਰ ਉਹਨਾਂ ਨੇ ਹਮੇਸ਼ਾ ਸੰਦੇਸ਼ਾ ਦਿੱਤਾ ਹੈ, ਆਓ ਰਲ ਕੇ ਉਸ ਸੰਦੇਸ਼ ਦੇ ਉੱਤੇ ਚੱਲੀਏ, ਆਓ ਰਲ ਕੇ ਇਨਸਾਨੀਅਤ ਦੀ ਸੇਵਾ ਕਰੀਏ ਔਰ ਇਕਜੁੱਟ ਹੋ ਕੇ ਅ, ਸਮਾਜ ਦੀ ਸੇਵਾ ਕਰਦੇ ਰਹੀਏ, ਤਾਂ ਕਿ ਜੋ ਖੁਆਬ ਜਾਂ ਜੋ ਅ, ਸਾਡੇ ਮਨ ਦੇ ਵਿੱਚ ਵਲਵਲੇ ਨੇ, ਉਹਨਾਂ ਨੂੰ ਅਸੀਂ ਆਪ ਰਲ ਕੇ ਪੂਰਾ ਕਰ ਸਕੀਏ।
ਮੈਮ, ਤੁਸੀਂ ਖੁਦ ਪ੍ਰਿੰਸੀਪਲ ਹੋ, ਬੱਚਿਆਂ ਨੂੰ ਸ਼ੁਰੂ ਤੋਂ ਹੀ ਉਹਨਾਂ ਗਣਤੰਤਰ ਦੇ ਅ, ਦਿਵਸ ਦੇ ਸਤੱਤਰਵਾਂ ਗਣਤੰਤਰ ਦਿਵਸ ਹੈ, ਜਿੱਥੇ ਅੱਜ ਅਸ਼ੋਕ ਪ੍ਰੈਸ਼ਰ ਪੱਪੀ ਜੀ ਪਹੁੰਚੇ ਔਰ ਖਾਸ ਕਰਕੇ ਮਰਹੂਮ ਵਿਧਾਇਕ ਗੁਰਪ੍ਰੀਤ ਗੋਗੀ ਜੀ ਦੇ ਪਰਿਵਾਰ ਨੂੰ ਵੀ ਇਸ ਮੌਕੇ ਯਾਦ ਕੀਤਾ ਗਿਆ ਹੈ।
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਛੱਬੀ
ਪਰਿਵਾਰ ਨੂੰ ਯਾਦ ਕਰਨਾ ਨਹੀਂ ਭੁੱਲਿਆ।
ਦੇਖੋ, ਜਦੋਂ ਸਾਥੀ ਕੋਈ ਜਾਂਦੇ ਆ, ਉਹਨਾਂ ਨੂੰ ਭੁੱਲਣਾ ਤਾਂ ਇਸ ਜੀਵਨ ਦਾ ਕਾਹਦਾ, ਅਗਲੇ ਜਨਮ 'ਚ ਵੀ ਯਾਦ ਰੱਖਦੇ ਆ, ਕਿਉਂਕਿ ਉਹ ਸਾਥੀ ਬਹੁਤ ਰੰਗਲਾ ਸਾਥੀ ਸੀਗਾ। ਅੱਜ ਜਿੱਥੇ ਅਸੀਂ ਆਪਣਾ ਸਤੱਤਰਵਾਂ ਆਜ਼ਾਦੀ ਦਿਹਾੜਾ ਮਨਾ ਰਹੇ ਹਾਂ, ਇਸ ਕਰਕੇ ਅਸੀਂ ਲੋਕ ਸਾਰੇ ਇਕੱਠੇ ਹੋ ਕੇ ਇਸ ਹਲਕੇ ਦੇ ਸਾਡੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਜੀ ਔਰ ਰਾਣਾ ਜੀ, ਪੰਕਜ ਸ਼ਾਰਦਾ ਜੀ, ਰਾਜੂ ਕਨੋਰੀਆ ਜੀ, ਸਾਰੇ ਸਾਥੀ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸਾਥੀ ਆ, ਗੋਗੀ ਜੀ ਦੇ ਘਰੋਂ ਧਰਮ ਪਤਨੀ ਸੁਖਚੈਨ ਗੋਗੀ ਜੀ ਵੀ, ਸਾਰੇ ਅਸੀਂ ਇਕੱਠੇ ਹੋ ਕੇ ਅੱਜ ਇਹ ਝੰਡੇ ਦੀ ਰਸਮ ਕੀਤੀ ਆ।
ਤੋ ਸਾਡੇ ਨਗਰ ਨਿਗਮ ਦੇ ਮੇਅਰ ਮੈਡਮ ਇੰਦਰਜੀਤ ਕੌਰ ਜੀ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਤੋ ਆਜੋ।
ਔਰ ਬਹੁਤ ਵੱਡੇ ਇਕੱਠ ਦੇ ਵਿੱਚ ਇਹ ਇਲਾਕੇ ਦੀਆਂ ਮੇਰੀਆਂ ਸਤਿਕਾਰਯੋਗ ਭੈਣਾਂ, ਮਾਵਾਂ, ਬਜ਼ੁਰਗ, ਨੌਜਵਾਨ ਸਾਥੀ, ਪਿਆਰੇ ਬੱਚੇ, ਅਸੀਂ ਸਾਰਿਆਂ ਨੇ ਰਲ ਕੇ ਹਲਕਾ ਵੈਸਟ ਦੇ ਵਿੱਚ ਸਾਡੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਜੀ ਦਾ ਇੱਕ ਮੈਸੇਜ ਦਿੱਤਾ ਵਾ ਕਿ ਆਓ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਦੇਸ਼ ਲਈ, ਆਪਣੇ ਇਲਾਕੇ ਲਈ, ਆਪਣੇ ਸ਼ਹਿਰ ਲਈ ਬਿਹਤਰ ਕੰਮ ਕਰਕੇ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰਕੇ, ਉਹਨਾਂ ਸ਼ਹੀਦਾਂ ਤੋਂ ਆਸ਼ੀਰਵਾਦ ਲੈ ਕੇ ਚੰਗਾ ਕੰਮ ਕਰੀਏ ਤੇ ਦੇਸ਼ ਲੇਖੇ ਲੱਗੀਏ।
ਬਿਲਕੁਲ, ਆਜ਼ਾਦੀ ਦਾ ਸੁਨੇਹਾ।
ਸਰ, ਅੱਜ ਛੱਬੀ ਜਨਵਰੀ ਤੇ ਕੀ ਕਹਿਣਾ ਚਾਹੁੰਦੇ ਹੋ?
ਛੱਬੀ ਜਨਵਰੀ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾ- ਮੁਬਾਰਕਾਂ ਦੇਣਾ ਚਾਹੁੰਦਾ ਹੈਗਾ ਰਿਪਬਲਿਕ ਡੇ ਦੀਆਂ। ਤੇ ਬੇਸਿਕਲੀ ਮੈਂ ਅੱਜ ਇਹ ਚੀਜ਼ ਕਹਿਣਾ ਚਾਹੁੰਦਾ, ਜਿਵੇਂ ਅੱਜ ਜਿਹੜੀ ਜਨਰੇਸ਼ਨ, ਨਿਊ ਜਨਰੇਸ਼ਨ ਹੈਗੀ ਆ, ਬੇਸਿਕਲੀ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਛੱਬੀ ਜਨਵਰੀ ਹੈਗਾ ਕੀ ਆ। ਉਹਨਾਂ ਨੂੰ ਬੇਸਿਕਲੀ ਇੱਕ ਚੀਜ਼ ਪਤਾ ਕਿ ਪੰਦਰਾਂ ਅਗਸਤ ਹੈ, ਇੰਡੀਪੈਂਡੈਂਟ ਇੰਡੀਪੈਂਡੈਂਸ ਡੇ ਹੈਗਾ। ਉਹਨਾਂ ਨੂੰ ਪਤਾ ਹੋਣਾ ਚਾਹੀਦਾ ਛੱਬੀ ਜਨਵਰੀ ਕੀ ਹੈ। ਛੱਬੀ ਜਨਵਰੀ is the main ਇਸ ਦਿਨ ਹੀ ਅਸ ਸਾਡਾ ਕਨਸਟੀਟਿਊਸ਼ਨ ਬਣਿਆ ਸੀਗਾ ਅਤੇ ਕਨਸਟੀਟਿਊਸ਼ਨ ਬਣਿਆ ਤਾਂ ਬਣਿਆ, ਇਸ ਦਿਨ ਹੀ ਸਾਡਾ ਐਗਜ਼ੀਕਿਊਟ ਹੋਇਆ ਸੀ ਕਨਸਟੀਟਿਊਸ਼ਨ। ਅਤੇ ਤੁਸੀਂ ਇੱਕ ਚੀਜ਼ ਦੇਖੋ ਕਿ ਜੇ ਕਨਸਟੀਟਿਊਸ਼ਨ ਸਟਰੋਂਗ ਨਾ ਹੋਵੇ, ਜੇ ਲਾਅ ਨਾ ਹੋਵੇ, ਤਾਂ ਆਪਣਾ ਦੇਸ਼ ਕਦੀ ਵੀ ਸਕਸੈਸ ਕਰ ਹੀ ਨਹੀਂ ਸਕਦਾ ਹੈਗਾ। ਅਤੇ ਹਰੇਕ ਬਾਹਰਲੇ ਫੋਰਨ ਕੰਟਰੀਜ਼ ਦੇਖੀਏ, ਉਹ ਜੇ ਵਧੀਆ ਚੱਲ ਰਹੀ ਹੈ, ਵਧੀਆ ਮਤਲਬ ਗਰੋਥ ਕਰ ਰਹੀ ਹੈਗੀ, ਜੀ ਡੀ ਪੀ ਗਰੋਥ ਉਹਨਾਂ ਦੀ ਗੁੱਡ ਹੋ ਰਹੀ ਹੈ, ਉਹਦਾ ਰੀਜ਼ਨ ਬੇਸਿਕਲੀ ਇਹੀ ਹੈ ਕਿ ਉਹਨਾਂ ਦੀ ਜਿਹੜੀ ਲਾਅ ਹੈਗਾ ਜਾਂ ਉਹ ਪ੍ਰੋਪਰ ਐਗਜ਼ੀਕਿਊਟ ਹੁੰਦਾ ਹੈਗਾ ਅਤੇ ਜਾਂ ਉਹਨਾਂ ਦੇ ਜਿੰਨੇ ਵੀ ਪੀਪਲ ਹੈਗੇ ਉੱਥੇ, ਉਹਨਾਂ ਨੂੰ ਸਾਰਿਆਂ ਨੂੰ ਲਾਅ ਦਾ ਡਰ ਹੈਗਾ। ਅਤੇ ਮੈਂ ਇਹੀ ਕਹਿਣਾ ਚਾਹੂੰਗਾ ਕਿ ਜੇ ਜਿਵੇਂ ਹੁਣ ਅੱਜ ਜ ਜਨਰੇਸ਼ਨ ਹੈਗੀ ਆ ਕਿ ਉਹਨਾਂ ਨੂੰ ਪ੍ਰੋਪਰ ਸਮਝਾਇਆ ਜਾਵੇ ਕਿ ਲਾਅ ਨੂੰ ਫੋਲੋ ਕੀਤਾ ਜਾਵੇ ਅਤੇ ਆਉਣ ਵਾਲੀ ਗਰੋਥ ਵਧੀਆ ਕੀਤੀ ਜਾਵੇ। ਅਤੇ ਬੇਸਿਕ ਹੋਰ ਇੱਕ ਪ੍ਰੋਬਲਮ ਬੜੀ ਹੈਗੀ ਆਪਣੇ ਯੂਥ 'ਚ ਡਰੱਗਸ ਨੂੰ ਲੈ ਕੇ, ਕਿ ਅੱਜ ਦੀ ਜਿਹੜੀ ਸਾਡੀ ਯੂਥ ਹੈ ਡਰੱਗ 'ਚ ਕਾਫੀ ਇੰਡਲਜ ਹੋ ਰਹੀ ਹੈਗੀ ਹੈ, ਜਿਹਨੂੰ ਆਪਾਂ ਕਹਿੰਦੇ Gen Z generation. Gen Z generation ਇੱਕ ਵਰਡ ਤਾਂ ਉਹਨਾਂ ਨੂੰ ਦਿੱਤਾ ਗਿਆ ਕਿਉਂਕਿ ਉਹ ਡਰੱਗਸ ਵੱਲ ਜਾ ਰਹੇ ਨੇ। ਉਹਨਾਂ ਨੂੰ ਇਹ ਨਹੀਂ ਹੁੰਦਾ ਕਿ ਮੈਂ ਆਪਣੀ ਇੰਡੀਆ ਬਾਰੇ ਸੋਚਾਂ। ਸਾਰਿਆਂ ਨੂੰ ਹੋਈ ਜਾਂਦਾ ਕਿ ਮੈਂ ਫੋਰਨ ਭੱਜਾਂ ਜਾਂ ਮੈਂ ਫੋਰਨ ਚੱਲ ਜਾਵਾਂ, ਉੱਥੇ ਸੈਟਲ ਹੋ ਜਾਵਾਂ। ਕਿਸੇ ਨੂੰ ਹੈਗਾ ਹੀ ਨਹੀਂ ਕਿ ਆਪਾਂ ਆਪਣੇ ਘਰ ਨੂੰ ਸੁਧਾਰੀਏ, ਉਹ ਬਾਹਰ ਭੱਜੀ ਜਾਂਦੇ ਪਏ ਹੈਗੇ ਨੇ। ਅਤੇ ਤੁਸੀਂ ਇਹ ਦੇਖੋ ਕਿ ਆਪਣੇ ਇਹੀ ਇੰਡੀਆ ਨੂੰ ਆਜ਼ਾਦ ਕਰਨ ਵਾਸਤੇ, ਅੰਗਰੇਜ਼ਾਂ ਤੋਂ ਆਜ਼ਾਦ ਕਰਨ ਵਾਸਤੇ ਕਿ ਸਾਡੇ ਬੰਦਿਆਂ ਨੇ ਕਿੰਨਾ ਬਲੀਦਾਨ ਦਿੱਤਾ ਅਤੇ ਕਿੰਨਾ ਸੰਘਰਸ਼ ਕੀਤਾ। ਆਪਾਂ ਇਸ ਦਿਨ ਖੜ੍ਹ ਕੇ ਮੋਰਚੇ ਤਾਂ ਲਾ ਦਿੰਦੇ ਹੈਗੇ ਆ ਕਿ ਹਾਂਜੀ ਪੰਦਰਾਂ ਅਗਸਤ 'ਚ ਚਲੋ ਠੀਕ ਹੈ ਜੀ, ਜਾਂ ਛੱਬੀ ਜਨਵਰੀ ਨੂੰ ਆਪਾਂ ਕਹਿੰਦੇ ਹਾਂ ਕਿ ਬਹੁਤ ਬਹੁਤ ਵਧੀਆ ਜੀ, ਸਾਡੇ ਬਹੁਤ ਵਧੀਆ ਕੀਤਾ ਇੰਡੀਪੈਂਡੈਂਸ ਡੇ। ਪਰ ਬੇਸਿਕਲੀ ਕੀ ਹੈਗਾ ਕਿ ਜੇ ਇਹ ਦਿਨ ਅੰਦਰ ਥ੍ਰੀ ਸਿਕਸਟੀ ਫਾਈਵ ਡੇਜ਼ ਹੁੰਦੇ ਵਨ ਈਅਰ 'ਚ ਹੀ, ਜਿਹੜੇ ਥ੍ਰੀ ਸਿਕਸਟੀ ਫਾਈਵ ਡੇਜ਼ ਆ, ਥ੍ਰੀ ਸਿਕਸਟੀ ਫਾਈਵ ਡੇ 'ਚ ਹੀ ਆਪਾਂ ਇਹ ਸੋਚੀਏ ਕਿ ਆਪਾਂ ਕੰਮ ਹੀ ਕਰਨਾ, ਇਹ ਆਪਣੇ ਦੇਸ਼ ਵਾਸਤੇ ਹੀ ਖੜ੍ਹਨਾ। ਇਹ ਦੇਸ਼ ਭਾਵਨਾ ਦਿਲ 'ਚ ਹੋਣੀ ਚਾਹੀਦੀ ਹੈਗੀ, ਇਕੱਲੀ ਉਸ ਦਿਨ ਨਹੀਂ ਆਉਣੀ ਚਾਹੀਦੀ ਜਿਸ ਦਿਨ ਇੰਡੀਪੈਂਡੈਂਸ ਡੇ ਜਾਂ ਕੁਛ ਵੀ ਆਪਣੇ ਜੈਸੇ ਕੰਟਰੀ ਦਾ ਕੋਈ ਵੀ ਪਾਰਟੀਕੂਲਰ ਡੇ ਹੋਵੇ। Thank you.
Thank you sir.